ਆਮ ਫਲ 100 का 2.5 ਕਿਲੋ, 100 का 2.5 ਕਿਲੋ। ਆਮ 100 का 2.5 ਕਿਲੋ, 100 का 2.5 ਕਿਲੋ।
ਬੰਦ ਹੋਣੇ ਚਾਹੀਦੇ ਜੀ, ਜੇ ਬੱਚੇ ਬੁੱਚੇ ਪੜ੍ਹਦੇ ਆ, ਉਹਨਾਂ ਨੂੰ ਡਿਸਟਰਬ ਹੁੰਦਾ ਹੈ, ਨਾਲੇ ਧਵਨੀ ਪ੍ਰਦੂਸ਼ਣ ਹੁੰਦਾ, ਇਹ ਬੰਦ ਹੋਣੇ ਚਾਹੀਦੇ।
ਸਪੀਕਰ ਬੰਦ ਕੀਤੇ ਜਾਣ। ਕੋਈ ਵੀ ਪੇਸ਼ੈਂਟ ਆ, ਉਹਨੂੰ ਬਹੁਤ ਦਿੱਕਤ ਆਉਂਦੀ ਹੈ, ਕੋਈ ਡਿਸਟਰਬ ਕੀਤਾ ਜਾਂਦਾ ਹੈ। ਕੋਈ ਵੀ ਹਾਰਟ ਦਾ ਮਰੀਜ਼ ਹੈ ਜਾਂ ਕੋਈ ਬਿਮਾਰ ਆ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ। 15-15, 20-20 ਮਿੰਟ ਲਾ ਕੇ ਖੜੇ ਰਹਿੰਦੇ ਹੈਗੇ, ਉਸ ਦੇ ਨਾਲ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਕਿਰਪਾ ਕਰਕੇ ਇਸ ਨੂੰ ਬੰਦ ਕੀਤੇ ਜਾਣ।
ਸਰਕਾਰ ਨੂੰ ਕੰਟਰੋਲ ਚਾਹੀਦਾ ਕਰਨਾ ਵੀ, ਕਿਉਂਕਿ ਨਜਾਇਜ਼ ਬੋਲਦੇ ਰਹਿੰਦੇ ਸਪੀਕਰ ਲਾ ਕੇ ਅੱਜ ਕੱਲ੍ਹ ਤਾਂ। ਅੱਗੇ ਆਵਾਜ਼ ਆਉਂਦੀ ਬੰਦੇ ਦੀ, ਚਲੋ ਵੱਖਰੀ ਗੱਲ ਸੀ, ਇਹ ਹੁਣ ਇਹਦੀ ਆਵਾਜ਼ ਦੂਰੋਂ ਚੌਂਕ ਤੋਂ ਸ਼ੁਰੂ ਹੋ ਜਾਂਦੀ। ਚਲਾਨ ਕਰਨੇ ਚਾਹੀਦੇ ਮੇਰੇ ਹਿਸਾਬ ਨਾਲ ਤਾਂ।
Lehar India News ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੰਜੀਵ ਕੁਮਾਰ ਸਵਾਗਤ ਕਰਦਾ ਹਾਂ। ਦੋਸਤੋ, ਗੱਲ ਕਰੀਏ ਲੁਧਿਆਣੇ ਸ਼ਹਿਰ ਦੀ ਤਾਂ ਇੱਥੇ ਆਏ ਦਿਨ ਸਾਨੂੰ ਪ੍ਰਦੂਸ਼ਣ ਤਕਰੀਬਨ ਤਕਰੀਬਨ ਦੇਖਣ ਨੂੰ ਮਿਲਦਾ ਹੈ। ਜਿਸ ਤਰ੍ਹਾਂ ਕਿ ਗੱਲ ਕੀਤੀ ਜਾਵੇ ਆਪਣਾ ਕੀ ਕਹਿੰਦੇ ਏਅਰ ਪੋਲਿਊਸ਼ਨ ਹੋ ਗਿਆ, ਵਾਟਰ ਪੋਲਿਊਸ਼ਨ ਹੋ ਗਿਆ, ਇਸੇ ਤਰ੍ਹਾਂ ਹੀ ਗੱਲ ਕੀਤੀ ਜਾਵੇ ਮੰਡੀਆਂ ਦੀ ਤੇ ਇਸੇ ਤਰ੍ਹਾਂ ਮੰਡੀਆਂ ਦੇ ਵਿੱਚ ਵੀ ਜੋ ਕਿ ਵੋਇਸ ਪੋਲਿਊਸ਼ਨ ਆ, ਉਸ ਨੂੰ ਵੀ ਕਿਸ ਤਰ੍ਹਾਂ ਇੱਥੇ ਅਸੀਂ ਦੇਖਦੇ ਹਾਂ ਇਹਨਾਂ ਵੱਲੋਂ ਉੱਚੀ ਉੱਚੀ ਸਪੀਕਰ ਲਾ ਕੇ ਫੈਲਾਇਆ ਜਾ ਰਿਹਾ ਵਾ। ਤੇ ਇਹ ਵੀ ਇੱਕ ਮੁੱਦਾ ਵਾ ਸੀ ਕਿ ਜਿਸ ਤਰ੍ਹਾਂ ਉੱਚੀ ਉੱਚੀ ਸਪੀਕਰ ਲਾ ਕੇ ਇਹ ਆਪਣਾ ਵਪਾਰ ਕਰਦੇ ਆ, ਇਹ ਨੁਕਸਾਨਦੇਹ ਆ। ਜਿਸ ਤਰ੍ਹਾਂ ਕਿ ਗਲੀਆਂ ਦੇ ਵਿੱਚ ਇਹਨਾਂ ਦਾ ਕੋਈ ਸਵੇਰੇ ਸ਼ਾਮ ਕੋਈ ਟਾਈਮ ਨਹੀਂ ਹੁੰਦਾ ਜੋ ਕਿ ਰੇਹੜੀਆਂ ਵਾਲਿਆਂ, ਜਿਸ ਤਰ੍ਹਾਂ ਕੋਈ ਘਰ ਦੇ ਵਿੱਚ ਪੇਸ਼ੈਂਟ ਆ, ਕੋਈ ਬਜ਼ੁਰਗ ਬੰਦਾ ਵਾ, ਕੋਈ ਹਾਰਟ ਦਾ ਮਰੀਜ਼ ਹੈ ਜਾਂ ਬੱਚਿਆਂ ਦੇ ਕਿਸ ਤਰ੍ਹਾਂ ਪੇਪਰ ਹੁੰਦੇ ਨੇ, ਇਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ। ਇਹਨਾਂ ਨੇ ਆਪਣਾ ਵਪਾਰ ਕਰਨਾ ਤੇ ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਡੀਸੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਪਰ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਬੰਦ ਕਰਾਇਆ ਜਾਵੇ ਅਤੇ ਜੇਕਰ ਇਹ ਫਿਰ ਵੀ ਨਹੀਂ ਸੁਧਰਦੇ ਤਾਂ ਇਹਨਾਂ ਦੇ ਚਲਾਨ ਕੱਟੇ ਜਾਣ। ਅਸੀਂ ਇੱਥੇ ਜੋ ਲੋਕ ਮੌਜੂਦ ਆ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੈ ਹੈ ਜੀ।
ਹਾਂਜੀ ਸਰ, ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਕਿ ਜੋ ਕਿ ਵੋਇਸ ਪੋਲਿਊਸ਼ਨ ਹੈ, ਜਿਸ ਤਰ੍ਹਾਂ ਕਿ ਉੱਚੀ ਉੱਚੀ ਸਪੀਕਰ ਲਾ ਕੇ ਗਲੀਆਂ ਦੇ ਵਿੱਚ ਆਪਣਾ ਸਬਜ਼ੀ ਵੇਚਦੇ ਆ, ਆਪਣਾ ਵਪਾਰ ਕਰਦੇ ਆ, ਤੇ ਇਸ ਬਾਰੇ ਤੁਹਾਡੀ ਕੀ ਰਾਏ ਹੈ?
ਇਹ ਬੰਦ ਹੋਣੇ ਚਾਹੀਦੇ ਜੀ, ਜੇ ਬੱਚੇ ਬੁੱਚੇ ਪੜ੍ਹਦੇ ਆ, ਉਹਨਾਂ ਨੂੰ ਡਿਸਟਰਬ ਹੁੰਦਾ ਹੈ, ਨਾਲੇ ਧਵਨੀ ਪ੍ਰਦੂਸ਼ਣ ਹੁੰਦਾ, ਇਹ ਬੰਦ ਹੋਣੇ ਚਾਹੀਦੇ ਆ।
ਤੇ ਜਿਸ ਤਰ੍ਹਾਂ ਕਿ ਸਰ ਅਸੀਂ ਦੇਖਦੇ ਹਾਂ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਏਅਰ ਪੋਲਿਊਸ਼ਨ, ਵਾਟਰ, ਆਪਣਾ ਏਅਰ ਪੋਲਿਊਸ਼ਨ ਹੋ ਗਿਆ, ਵਾਟਰ ਪੋਲਿਊਸ਼ਨ, ਇਸ ਦੇ ਵਿੱਚ ਚਲਾਨ ਕੱਟੇ ਜਾਂਦੇ ਆ। ਤੇ ਜਿਸ ਤਰ੍ਹਾਂ ਕਿ ਇਹ ਵੀ ਇੱਕ ਵੋਇਸ ਪੋਲਿਊਸ਼ਨ ਹੈ, ਇਹ ਵੀ ਇੱਕ ਬਹੁਤ ਵੱਡਾ ਮੁੱਦਾ ਵਾ ਕਿ ਜਿਸ ਤਰ੍ਹਾਂ ਇਹ ਟਾਈਮ ਨਹੀਂ ਦੇਖਦੇ ਸਰ ਕਿ ਸਵੇਰ ਆ, ਦੁਪਹਿਰ ਆ, ਸ਼ਾਮ, ਅੱਧਾ ਅੱਧਾ ਘੰਟਾ ਇਹ ਗਲੀਆਂ ਦੇ ਵਿੱਚ ਖੜੇ ਰਹਿੰਦੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਇਹ ਬੰਦ ਹੋਣੇ ਚਾਹੀਦੇ ਆ, ਲੋਕਾਂ ਨੂੰ ਡਿਸਟਰਬ ਹੁੰਦਾ ਇਹਨਾਂ ਨਾਲ, ਨਾਲੇ ਪ੍ਰਦੂਸ਼ਣ ਵੱਧਦਾ, ਇਹ ਬੰਦ ਹੋਣੇ ਚਾਹੀਦੇ ਆ।
ਠੀਕ ਹੈ ਜੀ, ਧੰਨਵਾਦ ਜੀ। ਸੋ ਅਸੀਂ ਇੱਥੇ ਗੱਲਬਾਤ ਕੀਤੀ ਹੈ ਤਾਂ ਇਹਨਾਂ ਦੀ ਵੀ ਰਾਏ ਹੈ ਕਿ ਇਹ ਬਿਲਕੁਲ ਇਸ ਚੀਜ਼ ਤੇ ਕੰਟਰੋਲ ਹੋਣਾ ਚਾਹੀਦਾ, ਇਸ ਨੂੰ ਠੱਲ ਪੈਣੀ ਚਾਹੀਦੀ ਹੈ। ਸੋ ਕੀ ਨਾਮ ਆ ਅੰਕਲ ਜੀ ਆਪਣਾ?
ਮੇਰਾ ਨਾਮ ਐਸਪੀ ਸਿੰਘ ਬੱਲ, ਮੈਂ ਇੱਥੇ ਐਡਵੋਕੇਟ ਹੈਗਾ ਲੁਧਿਆਣੇ।
ਅੱਛਾ ਸਰ, ਜਿਸ ਤਰ੍ਹਾਂ ਕਿ ਵੋਇਸ ਪੋਲਿਊਸ਼ਨ ਬੜਾ ਵੱਡਾ ਇੱਕ ਮੁੱਦਾ ਬਣਿਆ ਹੋਇਆ ਵਾ, ਤੇ ਇਸ ਬਾਰੇ ਕੀ ਕਹਿਣਾ? ਗਲੀਆਂ ਮੁਹੱਲਿਆਂ ਦੇ ਵਿੱਚ ਇਹ ਜਾਂ ਮੰਡੀਆਂ ਦੇ ਵਿੱਚ ਉੱਚੀ ਉੱਚੀ ਸਪੀਕਰ ਲਾ ਕੇ ਲੋਕਾਂ ਨੂੰ ਪਰੇਸ਼ਾਨ।
ਸਰਕਾਰ ਨੂੰ ਕੰਟਰੋਲ ਚਾਹੀਦਾ ਕਰਨਾ ਵੀ, ਕਿਉਂਕਿ ਨਜਾਇਜ਼ ਬੋਲਦੇ ਰਹਿੰਦੇ ਸਪੀਕਰ ਲਾ ਕੇ ਅੱਜ ਕੱਲ੍ਹ ਤਾਂ। ਅੱਗੇ ਆਵਾਜ਼ ਆਉਂਦੀ ਬੰਦੇ ਦੀ, ਚਲੋ ਵੱਖਰੀ ਗੱਲ ਸੀ, ਇਹ ਹੁਣ ਇਹਦੀ ਆਵਾਜ਼ ਦੂਰੋਂ ਚੌਂਕ ਤੋਂ ਸ਼ੁਰੂ ਹੋ ਜਾਂਦੀ।
ਤੇ ਸਰ, ਇਹ ਦਿਨੋਂ ਦਿਨ ਸਰ ਇਹ ਵੱਧਦੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ? ਵੱਧਦੇ ਜਾ ਰਹੇ, ਇਸ ਨੂੰ
ਕੰਟਰੋਲ ਕਰਨਾ ਚਾਹੀਦਾ ਇਹਨਾਂ ਨੂੰ।
ਚਲਾਨ ਕਰਨੇ ਚਾਹੀਦੇ ਮੇਰੇ ਹਿਸਾਬ ਨਾਲ ਤਾਂ।
ਤੇ ਸਰ, ਜਿਸ ਤਰ੍ਹਾਂ ਕਿ ਗਲੀਆਂ ਦੇ ਵਿੱਚ ਆਉਂਦੇ ਆ ਸਰ, ਅੱਧਾ ਅੱਧਾ ਪੌਣਾ ਪੌਣਾ ਘੰਟਾ ਹੈ, 20 20 25 25 ਮਿੰਟ, ਅੱਧਾ ਅੱਧਾ ਪੌਣਾ ਪੌਣਾ ਘੰਟਾ ਇਹ ਖੜੇ ਰਹਿੰਦੇ ਆ ਗਲੀਆਂ ਦੇ ਵਿੱਚ। ਤੇ ਇਹ ਘਰ ਦੇ ਵਿੱਚ ਇਹਦੇ ਕੋਈ ਬਜ਼ੁਰਗ ਬੰਦਾ ਜਾਂ ਬੱਚਿਆਂ ਦੇ ਪੇਪਰ ਨੇ, ਇਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ, ਇਹਨਾਂ ਨੇ ਆਪਣਾ ਵਪਾਰ ਕਰਨਾ।
ਇਹਨਾਂ ਨੂੰ ਕੋਈ ਨਹੀਂ ਬਿਮਾਰ ਟਮਾਰ ਦਾ ਕੋਈ ਨਹੀਂ, ਪੇਪਰ ਪਾਸੇ ਬੱਚੇ ਦਾ ਹੈਗਾ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਹਨਾਂ ਦਾ ਆਪਣਾ ਕੰਮ ਸਿੱਧਾ ਰੱਖਦੇ ਨੇ ਤੇ ਰੌਲਾ ਪਾਉਂਦੇ ਨੇ। ਕਈ ਵਾਰੀ ਉਹ ਜੇ ਕੋਈ ਪੈਸੇ ਦਿੱਤੇ ਹੋਣ ਟੁੱਟੇ, ਤੇ ਉਹ ਟੁੱਟੇ ਪੈਸੇ ਨਹੀਂ, ਕੱਲ੍ਹ ਨੂੰ ਲੈ ਲਿਓ, ਪਰਸੋਂ ਲੈ ਲਿਓ, ਕਿਸੇ ਮਜਬੂਰੀ ਵਿੱਚ ਫਿਰ ਉਹ ਇੱਕ ਦੋ ਦਿਨ ਉਡੀਕਣਾ ਪੈਂਦਾ।
ਸੋ ਦੋਸਤੋ, ਅਸੀਂ ਇੱਥੇ ਲੋਕਾਂ ਨਾਲ ਗੱਲਬਾਤ ਕੀਤੀ ਵੋਇਸ ਪੋਲੂਸ਼ਨ ਵਾਲੇ, ਉਹਨਾਂ ਦੀ ਰਾਏ ਲਈ, ਪਰ ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ ਬਈ ਕਿ ਇਹ ਵੋਇਸ ਪੋਲੂਸ਼ਨ ਬੰਦ ਹੋਣਾ ਚਾਹੀਦਾ, ਕਿ ਗਲੀਆਂ ਦੇ ਵਿੱਚ 15 15 20 ਮਿੰਟ, ਅੱਧਾ ਅੱਧਾ ਘੰਟਾ ਖੜ੍ਹ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਇਹ ਨਹੀਂ ਦੇਖਦੇ ਕਿ ਕੋਈ ਬੱਚਾ ਪੜ੍ਹ ਰਿਹਾ ਜਾਂ ਕਿਸੇ ਦੇ ਪੇਪਰ ਨੇ ਤੇ ਜਾਂ ਕੋਈ ਬਜ਼ੁਰਗ ਬੰਦਾ, ਕੋਈ ਪੇਸ਼ੈਂਟ ਹੈ, ਨਹੀਂ ਦੇਖਦੇ ਇਸ ਚੀਜ਼ ਨੂੰ। ਤਾਂ ਅਸੀਂ ਡੀਸੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜੋ ਵੋਇਸ ਪੋਲੂਸ਼ਨ ਹੈ, ਇਹ ਬੰਦ ਹੋਣਾ ਚਾਹੀਦਾ ਵਾ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar India News. Cameraman Gurpal Singh ਦੇ ਨਾਲ ਮੈਂ ਸੰਜੀਵ ਕੁਮਾਰ, Lehar India News, ਲੁਧਿਆਣਾ।